ਤੇ ਮਿੱਤਰੋ, ਆਪਾਂ ਗੱਲ ਕਰਦੇ ਸੀਗੇ ਆਹ ਵੀ ਟਰੈਕਟਰ ਦੀ ਕਿਸਾਨ ਅੰਦੋਲਨ ਦੀ, ਜਿਹੜਾ ਆਪਣਾ ਖਨੌਰੀ ਚੱਲੀ ਜਾਂਦਾ। ਕਈਆਂ ਵੀਰਾਂ ਦੇ ਉੱਤੇ, ਹਰੇਕ ਦੇ ਤਕਰੀਬਨ ਕੋਈ ਬਚਿਆ ਹੋਊਗਾ। ਪਹਿਲੀ ਗੱਲ ਤਾਂ ਕੋਈ ਨਹੀਂ, ਹਰੇਕ ਦੇ ਕਮਰੇ ਬਣੇ ਵੇ ਆ, ਟਰਾਲੀਆਂ ਖੜੀਆਂ। ਜਿਹਦੇ ਟਰੈਕਟਰ ਆਏ ਆ, ਉਦੋਂ ਆਏ ਸੀ, ਕੰਮ ਦੀ ਰੁੱਤ ਸੀ, ਸੀਜ਼ਨ ਸੀਗਾ, ਚੱਲ ਟਰਾਲੀਆਂ ਉੱਥੇ ਖੜੀਆਂ, ਕਮਰੇ ਪਏ ਵੇ ਆ, ਟਰੈਕਟਰ ਆ ਗਏ ਜਿਹੜੇ, ਤੇ ਉਹ ਟਰੈਕਟਰ ਬਾਈ 20 ਤਰੀਕ ਨੂੰ ਉੱਥੇ ਪਹੁੰਚਦੇ ਕਰੋ ਤੇ ਜਾਓ, ਵੱਧ ਤੋਂ ਵੱਧ ਆਪਾਂ ਲੈ ਕੇ ਜਾਣਾ ਲੋਕਾਂ ਨੂੰ, ਕਿਉਂ 22 ਤਰੀਕ ਦਾ ਫੈਸਲਾ, ਤੇ ਵਾਹਿਗੁਰੂ ਮਹਾਰਾਜ ਕਿਰਪਾ ਕਰੇ ਤੇ ਫੈਸਲਾ ਆਪਣੇ ਹੱਕ 'ਚ ਆ ਜੇ ਤੇ ਆਪਾਂ ਦਿੱਲੀ ਦੀ ਰਵਾਨਗੀ ਉਦੋਂ ਗਾਂਹ ਪਾਵਾਂਗੇ, ਫੇਰ ਨਹੀਂ ਰੋਕ ਸਕਦੇ। ਰੋਕਦੇ ਤਾਂ ਵੈਸੇ ਹੁਣ ਵੀ ਨਹੀਂ, ਝੋਟੇ ਦਬਦੇ ਹੀ ਨਹੀਂ ਗੇ, ਭਲਾ ਦੀ ਬੈਰੀਕੇਡ ਖੋਲ੍ਹਣ ਤੁਸੀਂ ਮਾੜੇ ਜਿਹੇ। ਤੇ ਜਿਹੜੇ ਉਦੋਂ 21 ਤਰੀਕ ਨੂੰ ਵਾਰਦਾਤ ਹੋਈ ਆ, ਸ਼ੁਭਕਰਨ ਮੁੰਡਾ ਮਾਰਿਆ, ਅਸੀਂ, ਤੁਹਾਨੂੰ ਮੈਂ ਦੱਸਦਾ, ਮੈਂ ਉੱਥੇ ਸੀਗਾ, ਕੋਲੇ ਸੀ। ਅਸੀਂ ਨਾ ਉਹ ਕਰੀ ਜਾਂਦੇ ਸੀਗੇ, ਕੁਛ ਆਪਣੇ ਬੰਦੇ ਸੜਕ ਤੇ ਅੱਥਰੂ ਗੈਸ ਗੋਲਿਆਂ ਦਾ ਮੁਕਾਬਲਾ ਕਰੀ ਜਾਂਦੇ ਸੀ ਤੇ ਅਸੀਂ ਹੋ ਗਏ ਇੱਧਰ ਕਣਕ 'ਚ, ਕਿਉਂ ਹਵਾ ਉੱਧਰ ਨੂੰ ਸੀਗੀ, ਇੱਧਰ ਉਹ ਖੜ੍ਹੇ ਸੀਗੇ। ਅਸੀਂ ਅੱਗ ਲਾਉਣ ਲੱਗ ਗਏ ਪਰਾਲੀ ਨੂੰ। ਪਰਾਲੀ ਲਿਆਂਦੀ ਅਸੀਂ ਵੀ ਜਿਵੇਂ ਉਹ ਸ਼ੈਲਰ ਆ ਇੰਨੀ ਦੂਰੋਂ ਸਿਰਾਂ ਤੇ ਚੱਕ ਕੇ ਲਿਆਂਦੀ ਇੱਕ ਇੱਕ ਗੱਠ ਸਾਰਿਆਂ ਨੇ। ਅਸੀਂ ਅੱਗ ਲਾ ਰਹੇ ਸੀਗੇ, ਧੂੰਆਂ ਕਰ ਰਹੇ ਸੀ, ਧੂੰਆਂ ਉੱਧਰ ਨੂੰ ਜਾਂਦਾ ਸੀਗਾ, ਤੁਹਾਨੂੰ ਪਤਾ ਹੀ ਆ ਪੰਜਾਬੀ ਜੁਗਾੜੀ ਆ। ਤੇ ਉਹਨਾਂ ਦਾ ਧੂੰਏ ਦੇ ਨਾਲ ਬਾਈ ਸਾਹ ਬੰਦ ਹੋ ਗਿਆ ਸੀਗਾ ਜਮਾਂ, ਦਿਸਣੋਂ ਹਟ ਗਿਆ ਸੀ ਉਹਨਾਂ ਨੂੰ ਵੀ ਕਿੱਧਰ ਅਸੀਂ ਫਾਇਰਿੰਗ ਕਰੀਏ, ਕਿੱਧਰ ਕੀ ਸਿੱਟ ਕੇ, ਦਿਸਣੋਂ ਹਟ ਗਿਆ ਸੀ। ਉਹਨਾਂ ਨੂੰ ਖੁੱਲ੍ਹ ਮਿਲੀ ਵੀ ਸੀਗੀ, RSS ਦੇ ਬੰਦੇ ਸੀ, ਪ੍ਰਾਈਵੇਟ ਅਸਲਾ ਚੱਲਿਆ ਬਾਈ, 32 ਬੋਰ ਦਾ ਰਿਵਾਲਵਰ ਤਾਂ ਹੁੰਦਾ ਨਹੀਂ ਗਾ ਇਹਨਾਂ ਕੋਲੇ, ਮਿਲਟਰੀ ਕੋਲੇ ਤਾਂ ਵਰਤਦੇ ਹੀ ਨਹੀਂ ਗੇ, ਨਾ 12 ਬੋਰ ਵਰਤਣੇ, RSS ਦੇ ਬੰਦੇ ਸੀ। ਫਿਰ ਇਹਨਾਂ ਨੇ ਕੀ ਕੀਤਾ, ਫਿਰ ਬਈ ਉਹ ਇੱਧਰ ਆ ਗਏ, ਕਣਕ 'ਚ ਆ ਗਏ। ਉਹਨਾਂ ਨੇ ਇੱਕ ਦੋ ਵਾਰੀ ਵਾਰਨਿੰਗ ਦਿੱਤੀ ਕਿ ਧੂੰਆਂ ਨਾ ਕਰੋ, ਸਾਡਾ ਸਾਹ ਬੰਦ ਹੁੰਦਾ, ਪਰ ਨਹੀਂ, ਆਪਣੇ ਬੰਦੇ 150 ਜਣਾ ਫੱਟੜ ਕੀਤਾ ਬਈ, ਅੱਖਾਂ ਚਲੀਆਂ ਗਈਆਂ ਕਈਆਂ ਦੀਆਂ ਯਾਰ, ਦੁੱਖ ਆਉਂਦਾ ਸਾਲਾ। ਕਣਕ 'ਚ ਆ ਗਏ ਜਦੋਂ ਉਹ, ਕਣਕ 'ਚ ਬਈ ਸੰਨ੍ਹ ਕੇ ਮਾਰਨ ਲੱਗ ਗਏ ਗੋਲੀਆਂ। ਅਸੀਂ ਜਦੋਂ ਫਾਇਰਿੰਗ ਕਰਦੇ ਸੀਗੇ, ਅੱਥਰੂ ਗੈਸ ਦੇ ਗੋਲਿਆਂ ਦਾ ਹੀ ਮੁਕਾਬਲਾ ਕੀਤਾ। ਚਲੋ ਵਾਹਣ ਗਿੱਲਾ ਸੀਗਾ ਥੱਲੇ ਕਣਕ, ਉਹ 'ਚ ਨੱਪ ਦਿੰਦੇ ਸੀ ਪੈਰ ਨਾਲ ਐਂ, ਤੇ ਉਹ ਗੈਸ ਨਹੀਂ ਕੱਢਦਾ ਸੀਗਾ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਕਾਬੂ ਪਾਉਣ ਲੱਗ ਗਏ ਗੈਸ ਦੇ ਗੋਲਿਆਂ ਨੂੰ। ਜਾਂ ਬਥੇਰੇ ਬਹੁਤ ਮੁੰਡੇ ਸੀਗੇ ਜਿਹੜੇ ਜਦੋਂ ਸਿੱਟਦੇ ਸੀ ਉਹ ਚੱਕ ਕੇ ਫੇਰ ਵਾਪਸ ਉਹਨਾਂ ਤੇ ਸੁੱਟ ਦਿੰਦੇ ਸੀ। ਉਹਨਾਂ ਦਾ ਬੁਰਾ ਹਾਲ ਕਰਤਾ ਸੀ ਉਹਨਾਂ ਦਾ। ਫਿਰ ਉਹਨਾਂ ਨੂੰ ਇਹ ਵੀ ਕਿਹਾ ਸੀ ਵੀ ਅਸਲਾ ਰੱਖ ਕੇ ਆ ਜਾਓ, ਡਾਂਗਾਂ ਤੁਹਾਡੇ ਕੋਲੇ ਆ, ਡਾਂਗਾਂ ਸਾਡੇ ਕੋਲੇ ਰਹਿਣਗੀਆਂ, ਤੇ ਜਿਹੜਾ ਤਗੜਾ ਹੋਇਆ, ਜੇ ਤੁਸੀਂ ਤਗੜੇ ਹੋ ਤਾਂ ਰੋਕ ਲਓਗੇ, ਜੇ ਤੇ ਪੰਜਾਬ ਤਗੜਾ ਹੋਇਆ ਤਾਂ ਲੰਘ ਜੂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਗੀ। ਤੇ ਉਹਦੇ ਨਾਲ ਬਾਈ ਅਸੀਂ ਜਦੋਂ ਸਾਰਿਆਂ ਨੇ ਕਹਿਣ ਲੱਗ ਗਏ ਵੀ ਫੋਨ ਨਾ ਚੱਕੋ, ਫੋਨ ਚੱਕਣ ਦਾ ਟਾਈਮ ਵੀ ਹੈ ਨਹੀਂ ਸੀ, ਸਿੱਧੀਆਂ ਆਉਂਦੀਆਂ ਸੀ ਬਾਈ ਮੂਹਰੋਂ। ਤੇ ਪਰ ਇੰਨਾ ਵੀ ਭੱਜੇ ਨਹੀਂ, ਮੂਹਰੇ ਖੜ੍ਹੇ ਰਹੇ, ਅੜ ਕੇ ਖੜ੍ਹੇ ਰਹੇ ਤੇ ਵੱਜਦੀਆਂ ਤਾਂ ਵੱਜਣ, ਕੋਈ ਚੱਕਰ, ਕੋਈ ਬੰਦਾ ਨਹੀਂ ਡਰਿਆ। ਆਪਣਾ ਏਕਾ ਵੀ ਘੱਟ ਆ ਬਾਈ ਥੋੜ੍ਹਾ ਜਿਹਾ ਏਕਾ। ਤੇ ਉਹਦੇ ਜਦੋਂ ਅਸੀਂ ਕਿਹਾ ਨਾ ਬਾਈ ਵੀ ਜਦੋਂ ਫਾਇਰਿੰਗ ਕਰਦੇ ਸੀ ਅਸੀਂ, ਜਾਂ ਤਾਂ ਕਣਕ 'ਚ ਲੰਮੇ ਪੈ ਜਾਂਦੇ ਸੀਗੇ ਉਦੋਂ, ਫਿਰ ਉਹਨਾਂ ਨੂੰ ਉਹ ਨਹੀਂ ਹੁੰਦਾ, ਉੱਤੋਂ ਹੀ ਲੰਘ ਜਾਂਦੀ। ਤੇ ਉਹ ਸਾਰਿਆਂ ਨੂੰ ਅਸੀਂ ਕਹਿ ਤਾ ਵੀ ਫੋਨ ਨਾ ਚੱਕੋ, ਫੋਨ ਚੱਕਣ ਦਾ ਟਾਈਮ ਹੈ ਨਹੀਂ ਸੀ ਬਾਈ। ਸਾਰਿਆਂ ਦੀ ਜਾਨ ਤਲੀ ਤੇ ਧਰੀ ਵੀ ਸੀਗੀ ਵੀ ਪਤਾ ਨਹੀਂ ਕਿਹੜੇ ਵੇਲੇ ਵੱਜਣੀ ਆ ਕੇ ਕਿੱਥੇ।
ਉਹਨੂੰ ਮੁੰਡੇ ਨੂੰ ਫੋਨ ਆ ਗਿਆ ਸ਼ੁਭਕਰਨ ਨੂੰ, ਸਾਥੋਂ ਸੀਗਾ 15 ਕੁ ਕਰਮਾਂ ਦੂਰ ਹੋਊਗਾ ਕਣਕ 'ਚ। ਜਦੋਂ ਉਹਦੇ ਲਈ ਉਹਨੇ ਸਿੰਨ ਕੇ ਫਿਰ ਵੀ ਫੋਨ ਨਾ ਚੱਕ, ਉਹਨੇ ਨਾ ਕੀ ਕੀਤਾ, ਐਂ ਘੁੰਮ ਗਿਆ, ਜਿਵੇਂ ਐਂ ਸੀਗਾ, ਐਂ ਲੜੀ ਜਾਂਦੇ ਸੀ ਤੇ ਜਦੋਂ ਫੋਨ ਆਇਆ ਉਹਨੂੰ ਗੱਲ ਜਾ ਕਰਕੇ ਐਂ ਘੁੰਮ ਗਿਆ, ਗੱਲ ਕਰਨ ਲੱਗ ਗਿਆ ਫੋਨ ਤੇ। ਅਸੀਂ ਬਥੇਰਾ ਕਿਹਾ ਵੀ ਨਾ ਸੁਣ, ਤੇ ਚਲੋ ਉਹ ਜਾਂ ਘਰੋਂ ਹੋਣਾ ਦੱਸਣਾ ਹੀ ਪੈਂਦਾ, ਘਰੇ ਵੀ ਫਿਕਰ ਹੋ ਜਾਂਦਾ। ਉਹਦੇ ਬਾਈ ਉਹਨੇ ਸਿੰਨ ਕੇ ਮਾਰੀ ਇੱਥੇ, ਆਹ ਥਾਂ ਤੇ ਵੱਜੀ ਉਹਦੇ, ਤੇ ਆਪਾਂ ਇਹਨੂੰ ਚੱਕ ਕੇ ਦੂਜੇ ਲੜੀ ਜਾਂਦੇ ਸੀਗੇ। ਚੱਲ ਉਹ ਕੀ ਕੀਤਾ ਤੇ ਜਦੋਂ ਉਹਨੇ ਅਸੀਂ ਹਿਲਾਇਆ ਹਲੂਇਆ, ਪਾਣੀ ਪੂਣੀ ਲਿਆਂਦਾ, ਪਾਣੀ ਪਾਇਆ ਨਾਲ, ਉਹਨੇ ਉਹਦੀ ਨਾਲ ਦੀ ਨਾਲ ਉਹਦੀ ਬਾਈ ਮੌਤ ਹੋ ਗਈ, ਸਿਰ 'ਚ ਵੱਜੀ। ਫਿਰ ਜਦੋਂ ਅਸੀਂ ਉਹਨੂੰ ਚੱਕਿਆ, ਐਂ ਬਹਾਇਆ ਚੱਕ ਕੇ, ਪਿਆ ਸੀ ਬਹਾਇਆ, ਬਹਾਇਆ ਚੱਕ ਕੇ, ਉਦੋਂ ਸਾਨੂੰ ਪਤਾ ਲੱਗਿਆ ਵੀ ਯਾਰ ਇਹਦਾ ਫੈਰ ਵੱਜ ਗਿਆ। ਉਹ ਸਿਰ ਉਹਦਾ ਬਾਈ ਸਾਰਾ ਹੀ ਖੋਲ੍ਹਤਾ ਸੀ ਤੇ ਉੱਥੇ ਹੀ ਡੈਥ ਹੋ ਗਈ। ਫਿਰ ਅਸੀਂ ਐਂਬੂਲੈਂਸ 'ਚ ਪਾ ਕੇ ਉੱਥੋਂ ਹਸਪਤਾਲ ਭੇਜਤਾ ਸੀਗਾ, ਠੀਕ ਆ। ਫਿਰ ਇਹਨਾਂ ਨੇ ਸਰਕਾਰ ਨੂੰ ਕਿਹਾ ਵੀ ਇੱਕ ਨਾ ਭੈਣਾਂ ਉਹਦੀਆਂ, ਦੋ ਭੈਣਾਂ ਸੀਗੀਆਂ, ਮੁੰਡਾ ਠੀਕ ਠਾਕ ਸੀ ਘਰੋਂ ਵਿਚਾਰਾ, ਬੰਦਾ ਚੰਗਾ ਸੀ। ਤੇ ਉਹਨੇ ਕੀ ਕੀਤਾ ਨਾ ਵੀ ਅਸੀਂ ਕਿਹਾ ਕਰੋੜ ਰੁਪਈਆ, ਇੱਕ ਭੈਣ ਵਿਆਹੀ ਵੀ ਸੀ ਤੇ ਇੱਕ ਵਿਆਹੁਣ ਵਾਲੀ ਸੀ, ਬੱਲੋ ਪਿੰਡ ਦਾ ਮੁੰਡਾ ਸੀਗਾ ਉਹ। ਮੁੜ ਕੇ ਉਦੋਂ ਬਾਅਦ ਜਦੋਂ ਇਹ ਕੰਮ ਠੰਡਾ ਜਿਹਾ ਹੋ ਗਿਆ ਲੜਾਈ ਦਾ, 21 ਤਰੀਕ ਨੂੰ 11 ਵਜੇ ਤੋਂ ਲੈ ਕੇ 4 ਵਜੇ ਤੱਕ ਚੱਲਿਆ ਕੰਮ ਖੁੱਲ੍ਹਾ। ਜਦੋਂ ਠੰਡਾ ਜਿਹਾ ਹੋ ਗਿਆ ਕੰਮ ਤੇ ਸਰਕਾਰ ਦਾ ਤੁਹਾਨੂੰ ਪਤਾ ਹੀ ਹੈ, ਸਰਕਾਰ ਬਹਿ ਗਈ ਵੀ ਹੁਣ ਕਿਹਨੇ ਪੁੱਛਣਾ ਸ਼ਾਹੂਕਾਰ ਨੂੰ, ਜਾਂ ਇਹ ਪੈਸੇ ਦੇਣ ਦਾ ਨਾਂ ਹੀ ਨਹੀਂ ਲੈਂਦੇ ਸੀ ਇਹ, ਨਾ ਨੌਕਰੀ। ਫਿਰ ਧਰਨਾ ਲਾਇਆ, ਵਿਰੋਧ ਕੀਤਾ ਤੇ ਪਰ ਸਿੱਧੂਪੁਰ ਯੂਨੀਅਨ ਬਈ ਕਾਮਯਾਬ ਰਹੀ। ਜਿਹੜੀਆਂ ਉੱਥੇ ਚਾਰ ਪੰਜ ਜਥੇਬੰਦੀਆਂ ਅੰਦੋਲਨ 'ਚ ਸਾਰੀਆਂ ਕਾਮਯਾਬ ਰਹੀਆਂ। ਵਿਰੋਧੀਆਂ ਦੇ ਕਰਤੇ ਮੂੰਹ ਬੰਦ ਤੇ ਕਰੋੜ ਰੁਪਈਆ ਉਸ ਭੈਣ ਨੂੰ, ਕਰੋੜ ਰੁਪਈਆ ਦਿੱਤਾ ਤੇ ਇੱਕ ਸਰਕਾਰੀ ਨੌਕਰੀ ਬਾਈ ਉਹਨੂੰ ਮਿਲ ਗਈ, ਉਹਦੀ ਜੁਆਇਨਿੰਗ ਹੋ ਗਈ ਆ, ਠੀਕ ਹੈ। ਤੇ ਪਰ ਉਹ ਆਪਾਂ ਤਾਂ ਹੁਣ ਭੁੱਲਿਆ ਤਾਂ ਜਾਣਾ ਨਹੀਂ ਵਿਚਾਰਾ, ਕਿਉਂ ਸਾਰੇ ਪੰਜਾਬ ਲਈ ਯਾਰ ਸ਼ਹੀਦ ਹੋਇਆ ਬੰਦਾ, ਜਾਨ ਦਿੱਤੀ ਆ, ਉਹ ਬੰਦਾ ਭੁਲਾਉਣ ਵਾਲਾ ਤਾਂ ਹੈ ਨਹੀਂ ਗਾ, ਹਨਾ। ਆਪਾਂ ਨੂੰ ਉਹਦੇ ਪਰਿਵਾਰ ਨਾਲ ਵੀ ਖੜ੍ਹਨ ਦਾ ਹੱਕ ਹੈ। ਤੇ ਜਾਂਦੇ ਹਾਂ ਜਿੰਨੇ ਜੋਗੇ ਹੈਗੇ ਆ, ਜੇ ਉਹ ਆਵਾਜ਼ ਮਾਰਦੇ ਆ ਤਾਂ ਬਾਈ ਸਾਥ ਦੇਵਾਂਗੇ ਉਹਨਾਂ ਦਾ। ਬਾਕੀ ਸਿੱਧੂਪੁਰ ਯੂਨੀਅਨ ਆਪਣੇ ਹੈਗਾ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਉਹ ਜਿਹਾ ਬੰਦਾ ਹੈ ਨਹੀਂ ਗਾ ਬਾਈ। ਸਾਰੀ ਜ਼ਿੰਦਗੀ ਇਸ ਬੰਦੇ ਨੇ ਕਿਸਾਨਾਂ ਦੇ ਹੱਕ 'ਚ ਲਾਤੀ, ਆਪਦਾ ਨਹੀਂ ਇਹਨੇ ਸਵਾਰਿਆ ਬਾਈ, ਲੋਕਾਂ ਦੀ ਸੇਵਾ ਹੀ ਕਰਦਾ। ਬਹੁਤ ਵਧੀਆ ਬੰਦਾ ਯਾਰ, ਨਾ ਵਿਕਣ ਝਿਪਣ ਵਾਲਾ ਤਾਂ ਦਿਮਾਗ 'ਚੋਂ ਖਿਆਲ ਹੀ ਕੱਢ ਦਿਓ, ਇਹੋ ਜਿਹਾ ਬੰਦਾ। ਤੇ ਯੂਨੀਅਨ ਹੁਣ ਤਾਂ ਬਹੁਤ ਵੱਡੀ ਬਣ ਗਈ ਆਪਣੀ। ਤੇ ਤੁਹਾਨੂੰ ਇਹ ਕਹਿੰਦੇ ਵੀ 20 ਤਰੀਕ ਨੂੰ ਜਿਨ੍ਹਾਂ ਦੇ ਟਰੈਕਟਰ ਆਏ ਆ, ਟਰੈਕਟਰ ਲੈ ਕੇ ਜਾਓ ਉੱਥੇ, ਵੱਧ ਤੋਂ ਵੱਧ ਪਿੰਡ 'ਚੋਂ ਬੰਦੇ ਲੈ ਕੇ ਜਾਓ ਉੱਥੇ। ਜਿਹੜੀ ਆਪਾਂ ਅਗਲੀ ਕਾਰਵਾਈ 22 ਤਰੀਕ ਤੋਂ ਬਾਅਦ ਕਰਾਂਗੇ। ਜੇ 22 ਤਰੀਕ ਨੂੰ ਆਪਣੇ ਹੱਕ 'ਚ ਫੈਸਲਾ ਆਉਂਦਾ ਤਾਂ ਠੀਕ ਹੈ, ਜੇ ਨਹੀਂ ਆਉਂਦਾ ਫਿਰ ਆਪਾਂ ਉਹ ਐਕਸ਼ਨ ਲਵਾਂਗੇ ਕੋਈ ਨਾ ਕੋਈ, ਕਿਉਂ ਹੁਣ ਤੇਜ਼ ਹੋਣਾ ਹੀ ਪੈਣਾ, ਉਹ ਨਹੀਂ ਕੰਮ ਬਣਨਾ ਮਿੱਤਰੋ। ਮੰਗਾਂ ਵੀ ਜਾਇਜ਼ ਆ ਯਾਰ, ਮੰਗਾਂ ਹੈਗੀਆਂ, ਇੱਕ ਤਾਂ ਸਵਾਮੀਨਾਥਨ ਦੀ ਰਿਪੋਰਟ ਦੀ ਆ ਤੇ ਕਰਜ਼ ਮਾਫੀ ਦੀ ਆ, ਠੀਕ ਹੈ, MSP ਤੇ ਗਰੰਟੀ ਉਹ ਆਪਾਂ ਲਿਖਤੀ ਰੂਪ 'ਚ ਲਾਗੂ ਕਰਵਾ ਕੇ ਹੀ ਉੱਠਣਾ, ਓਨਾ ਚਿਰ ਉੱਠਣਾ ਨਹੀਂਗਾ ਇਹ।